ਅੱਜ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਸਾਹਿਬ ਨੂੰ ਨਿਯੁਕਤ ਕੀਤਾ ਤੇ ਉਹ ਆਪਣੇ ਸਮੁੱਚੇ ਸਾਥੀਆਂ ਸਮੇਤ, ਇਸ ਇਲਾਕੇ ਦੀ ਸਮੁੱਚੀ ਆਪਣੀ ਟੀਮ ਸਮੇਤ ਇੱਥੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਨੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਨ ਵਾਸਤੇ। ਮੈਂ ਜਿੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਸਾਹਿਬ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਸੌਂਪੀ ਆ, ਕਿਉਂਕਿ ਆਪਣੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇੱਕ ਹੀ ਮੀਤ ਪ੍ਰਧਾਨ ਉਹਨਾਂ ਨੇ ਨਿਯੁਕਤ ਕੀਤਾ ਚੌਹਾਂ ਹਲਕਿਆਂ ਦੇ ਵਿੱਚੋਂ, ਜਿਹੜਾ ਆਪਣੇ ਇਸ ਹਲਕੇ ਨੂੰ ਮਾਣ ਮਿਲਿਆ। ਮੈਂ ਬਹੁਤ ਬਹੁਤ ਵਧਾਈ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਸਾਹਿਬ ਜੀ ਨੂੰ ਵੀ ਦੇਣਾ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ ਉਹਨਾਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਬਾਰਿਸ਼ ਦਾ ਮੌਸਮ ਸੀ, ਸਵੇਰ ਤੋਂ ਮੌਸਮ ਖਰਾਬ ਆ ਤੇ ਤੁਸੀਂ ਫਿਰ ਵੀ ਬੜੇ ਉਤਸ਼ਾਹ ਦੇ ਨਾਲ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਸਾਹਿਬ ਜੀ ਨੂੰ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਲੈ ਕੇ ਆਏ ਜੇ, ਤੁਹਾਡਾ ਕੋਟਨ ਕੋਟ ਧੰਨਵਾਦ। ਮੈਂ ਆਸ ਰੱਖਦੇ ਹਾਂ ਕਿ ਜਿਸ ਤਰ੍ਹਾਂ ਬ੍ਰਹਮਪੁਰਾ ਪਰਿਵਾਰ ਨੇ ਅੱਗੇ ਵੀ ਇਹਨਾਂ ਪਿੰਡਾਂ ਦੇ, ਇਹ ਪਿੰਡ ਤੇ ਪੁਰਾਣੇ ਪਿੰਡ ਸੀ ਬ੍ਰਹਮਪੁਰਾ ਸਾਹਿਬ ਦੇ, ਤੇ ਖਡੂਰ ਸਾਹਿਬ ਹਲਕੇ ਦੀ ਜਿਸ ਤਰ੍ਹਾਂ ਅੱਗੇ ਵੀ ਸੇਵਾ ਕਰਦੇ ਰਹੇ ਦਿਨ ਰਾਤ, ਉਸੇ ਤਰੀਕੇ ਦੇ ਨਾਲ ਦਿਨ ਰਾਤ ਲੋਕਾਂ ਦੀ ਬਾਂਹ ਫੜਨਗੇ, ਸੇਵਾ ਕਰਨਗੇ। ਸਮਾਂ ਆਉਣ ਵਾਲਾ ਤੁਹਾਡਾ ਵਾ, ਸ਼੍ਰੋਮਣੀ ਅਕਾਲੀ ਦਲ ਦਾ ਸਮਾਂ ਵਾ, ਕਿਉਂਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੁਲਾਰੇ ਸਾਹਿਬਾਨਾਂ ਨੇ, ਸਰਦਾਰ ਦਿਆਲ ਸਾਹਿਬ ਜੀ, ਸਰਦਾਰ ਗਿਆਨ ਸਿੰਘ ਜੀ ਸਬਾਜਪੁਰ ਸਾਹਿਬ, ਸੈਕਟਰੀ ਸਾਹਿਬ, ਸਾਰਿਆਂ ਨੇ ਦੱਸਿਆ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੋਈ ਆ, ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਆ ਉਹ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਸੱਤਾ ਤੋਂ ਲਗਭਗ ਸਾਢੇ ਅੱਠ ਸਾਲ ਤੋਂ ਬਾਹਰ ਨੇ, ਉਹ ਲੋਕਾਂ ਦੀ ਬਾਂਹ ਫੜ ਰਹੇ ਨੇ, ਲੋਕਾਂ ਵਾਸਤੇ ਰੋਜ਼ਾਨਾ ਕਰੋੜਾਂ ਰੁਪਈਆ ਖਰਚ ਕਰ ਰਹੇ ਨੇ। ਤੇ ਅੱਜ ਲੋਕ ਜਿਹੜੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ, ਸਰਦਾਰ ਬਾਦਲ ਸਾਹਿਬ ਜੀ ਨੂੰ ਯਾਦ ਕਰ ਰਹੇ ਨੇ, ਸਰਦਾਰ ਪ੍ਰਕਾਸ਼ ਸਿੰਘ ਜੀ ਦੇ ਬਾਦਲ ਸਾਹਿਬ ਦੇ ਦਾ ਜਿਹੜਾ ਪਿਛਲੇ ਸਮੇਂ ਲੋਕਾਂ ਦੀ ਜਿਹੜੀ ਬਾਂਹ ਫੜਦੇ ਰਹੇ, ਹਰ ਸਮੇਂ ਔਖੇ ਸੌਖੇ ਸਮੇਂ ਉਹਨਾਂ ਨੂੰ ਯਾਦ ਕਰ ਰਹੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪੰਜਾਬ ਦੀ ਸੇਵਾ ਕਰਨ ਦਾ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਜ਼ਰੂਰ ਮੌਕਾ ਦੇਣਗੇ। ਇਸ ਕਰਕੇ ਆਪਾਂ ਵੀ ਤਗੜੇ ਹੋਈਏ, ਸਾਰੇ ਇਕੱਠੇ ਹੋਈਏ। ਖਡੂਰ ਸਾਹਿਬ ਹਲਕੇ ਦੇ ਵਿੱਚੋਂ ਆਪਾਂ ਦਿਨ ਰਾਤ ਮਿਹਨਤ ਕਰਕੇ ਇਸ ਪਰਿਵਾਰ ਨੂੰ, ਬ੍ਰਹਮਪੁਰਾ ਪਰਿਵਾਰ ਨੂੰ ਕਾਮਯਾਬ ਕਰੀਏ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਸੇ ਤਰੀਕੇ ਦੇ ਨਾਲ ਸਹੂਲਤਾਂ ਦਾ ਆਨੰਦ ਮਾਣ ਸਕੀਏ। ਅਸੀਂ ਆਪਣੇ ਜਿਹੜੇ ਸਾਰੇ ਲੋਕਾਂ ਦੇ ਜਿਹੜੀ ਡਿਵੈਲਪਮੈਂਟ ਰਹਿੰਦੀ ਆ, ਵਿਕਾਸ ਕਾਰਜ ਸਕੀਮਾਂ ਤੋਂ ਅਧੂਰੇ ਰਹਿ ਗਏ ਆ, ਪਿਛਲੇ ਸਮੇਂ ਦੇ ਵਿੱਚ ਜੋ ਸਾਨੂੰ ਮਿਲਦੀਆਂ ਸੀ ਰਹਿ ਗਈਆਂ ਵਾ, ਉਹਨਾਂ ਨੂੰ ਦੁਬਾਰਾ ਚਾਲੂ ਕਰਨ ਵਾਸਤੇ ਆਪਾਂ ਤਕੜੇ ਹੋ ਕੇ ਬ੍ਰਹਮਪੁਰਾ ਪਰਿਵਾਰ ਦਾ ਸਾਥ ਦਈਏ। ਮੈਂ ਜਿੱਥੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦਾ, ਉੱਥੇ ਸੰਗਤ ਦਾ ਧੰਨਵਾਦ ਕਰਦਾ ਤੇ ਉੱਥੇ ਇੱਕ ਵਾਰੀ ਫੇਰ ਬ੍ਰਹਮਪੁਰਾ ਪਰਿਵਾਰ ਨੂੰ ਵਧਾਈ ਦਿੰਦਾ। ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।